ਜਨਾਬ, ਬੂਥ ਨੰਬਰ ਸੱਤ ਇਹੀ ਆ?
ਸੱਤ ਨੰਬਰ।
ਹਾਂ।
ਬੈਠੋ।
ਮੇਰਾ ਨਾ ਇੱਕ ਕੇਸ ਹੈ ਜੀ।
ਉਹ ਕੇਸਾਂ ਲਈ ਬੈਠੇ ਆ।
ਮੈਂ ਨਾ ਕੱਲ ਦੋ ਤਰਬੂਜ ਲਏ ਸੀ, ਇੱਕ ਤਾਂ ਮੈਂ ਖਾ ਲਿਆ, ਉਹ ਫਿੱਕਾ ਨਿਕਲਿਆ। ਮੈਨੂੰ ਲੱਗਦਾ ਇਹ ਵੀ ਫਿੱਕਾ ਨਿਕਲੂਗਾ।
ਓਹੋ ਹੋ ਹੋ, ਇਹ ਤਾਂ ਕੇਸ ਹੀ ਬੜਾ ਸੀਰੀਅਸ ਹੈ। ਇਹ ਤਰਬੂਜ ਮਿੱਠਾ ਨਿਕਲੂਗਾ, ਇਹ ਕਿਹਨੇ ਕਿਹਾ ਸੀ?
ਇਹ ਜੀਹਤੋਂ ਮੈਂ ਲਏ ਸੀ, ਉਹਨੇ ਕਿਹਾ ਸੀ, ਕਹਿੰਦਾ ਸੀ ਦੋਵੇਂ ਮਿੱਠੇ ਨਿਕਲਣਗੇ, ਇੱਕ ਫਿੱਕਾ ਨਿਕਲਿਆ।
ਫੇਰ ਤਾਂ ਕੋਈ ਵਾਰੰਟੀ ਕਾਰਡ ਵੀ ਦਿੱਤਾ ਹੋਊ।
ਨਹੀਂ, ਵਾਰੰਟੀ ਕਾਰਡ ਦਾ ਕੋਈ ਨਹੀਂ ਦਿੱਤਾ ਜੀ।
ਓਹੋ।
ਹੋਊਗਾ ਨਹੀਂ ਜੀ ਫਿਰ?
ਆ ਨਹੀਂ ਨਹੀਂ, ਅਮ, ਕੋਈ ਹੋਰ ਕਾਗਜ਼ ਹੈਗਾ ਤੇਰੇ ਕੋਲ?
ਹਾਂਜੀ।
ਅਮ, ਆਧਾਰ ਕਾਰਡ,
ਆਧਾਰ ਕਾਰਡ ਹੈਗਾ ਜੀ।
A T M card, PAN card?
A T M ਵੀ ਹੈਗਾ ਜੀ। PAN card ਵੀ ਹੈਗਾ ਜੀ।
ਲੈ ਫੇਰ ਤਾਂ ਤੇਰਾ ਕੇਸ ਵੱਟ ਤੇ ਪਿਆ, ਤੈਨੂੰ ਜਿਤਾ ਕੇ ਭੇਜਾਂਗੇ।
ਅੱਛਾ ਜੀ। ਅੱਛਾ ਜੀ।
ਬੱਤੀ ਸੌ ਲੱਗੂਗਾ।
ਬੱਤੀ ਸੌ ਸੱਠ ਰੁਪਏ ਦਾ ਤਾਂ ਤਰਬੂਜ ਹੈ ਜੀ।
ਯਾਰ, ਤਿੰਨ ਹਜ਼ਾਰ ਕੇਸ ਲੜਨ ਦਾ ਤੇ ਦੋ ਸੌ ਰੁਪਏ ਦੀਆਂ ਫੋਟੋ ਸਟੇਟਾਂ, ਬਾਕੀ ਤੈਨੂੰ ਮੁਆਵਜ਼ਾ ਦੇਵਾਂਗੇ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ।
ਅੱਛਾ ਜੀ।
ਹਾਂ ਹਾਂ, ਐਡਵਾਂਸ
ਐਡਵਾਂਸ ਜੀ ਕਿੰਨਾ ਕੁ ਐਡਵਾਂਸ ਚੱਲਦਾ ਫਿਰ?
ਦੇ ਦੋ ਪੰਜ ਸੌ, ਅੱਠ ਸੌ, ਨੌ ਸੌ, ਹਜ਼ਾਰ।
ਆ ਪੰਜ ਸੌ ਰੁਪਏ
ਬਾ ਪੰਜ ਸੌ ਠੀਕ ਹੈ, ਆ ਵੀ ਦੇ ਜਾ।
ਇਹਦਾ ਕੀ ਕਰਨਾ ਜੀ?
ਇਹ ਅਸੀਂ ਲੈਬ 'ਚ ਭੇਜਾਂਗੇ, ਇਹਨੂੰ ਕੱਟ ਕੇ ਇਹ ਚੈੱਕ ਕਰਾਵਾਂਗੇ, ਸੈਂਪਲ ਟੈਸਟ ਕਰਾਂਗੇ, ਇਹੀ ਤਾਂ ਸਬੂਤ ਬਣੂਗਾ। ਇਹ ਹੁਣ ਅੰਡਰ ਆਬਜ਼ਰਵੇਸ਼ਨ ਹੈ।
ਅੱਛਾ ਜੀ।
ਜਾਓ। ਉਹ ਆ ਵੀ ਅਕਸ਼ੇ ਕੁਮਾਰ, ਕੀ ਮਸਲਾ ਹੈ?
ਮਸਲਾ ਨਹੀਂ ਆ, ਅਸਲਾ ਏ।
ਅਹ ਭਾਜੀ, ਮੈਂ ਤਾਂ ਵਕੀਲ ਆ ਜੀ, ਕੇਸ ਲੜਦਾ ਹੁੰਦਾ ਜੀ।
ਅਸੀਂ ਕੇਸ ਨਹੀਂ ਕਰਦੇ, ਫੈਸਲਾ ਕਰਦੇ ਆ ਸਿੱਧਾ ਹੀ। ਪੈਸੇ ਕੱਢ ਕਿੰਨੇ ਤੇਰੇ ਕੋਲ?
ਪੈਸੇ ਤਾਂ ਮੇਰੇ ਕੋਲ ਜੀ ਵੀਹ ਰੁਪਏ ਹੈ ਜੀ।
ਆਈ ਵਾ ਕੀ ਆ ਇਹ?
ਉਹ ਭਾਜੀ, ਇਹ ਤਾਂ ਮੇਰੇ ਕਲਾਇੰਟ ਦਾ ਸਬੂਤ ਹੈ, ਇਹਦੇ ਬੇਸ ਤੇ ਮੈਂ ਕੇਸ ਲੜਨਾ ਜੀ।
ਨਾ ਕਰਾਂ ਫੈਸਲਾ ਹੁਣੇ।
ਅਹ ਨਹੀਂ ਜੀ ਨਹੀਂ, ਲੈ ਜਾਓ, ਲੈ ਜਾਓ ਜੀ, ਲੈ ਜਾਓ।
ਉਹ ਰਬਾਬ ਸਾਹਿਬ, ਤੁਸੀਂ ਐਡੇ ਬੜੇ ਵਕੀਲ ਹੋ ਕੇ ਵੀਹ ਰੁਪਏ ਲਟਾ ਲਏ।
ਉਹ ਕੱਲੇ ਵੀਹ ਰੁਪਏ ਨਹੀਂ, ਉਹ ਮੇਰਾ ਤਰਬੂਜ ਵੀ ਲੈ ਗਿਆ। ਉਹ ਖੜ ਜਾਓ, ਖੜ ਜਾਓ, ਉਹ ਇਹ ਤਾਂ ਇੱਧਰ ਹੀ ਆਂਦਾ। ਮੈਨੂੰ ਲੱਗਦਾ ਰਾਤ ਨੂੰ ਦੂਜਾ ਤਰਬੂਜ ਇਹ ਖਾ ਗਿਆ ਤੇ ਇਹਦਾ ਵੀ ਪੇਟ ਖਰਾਬ ਹੋ ਗਿਆ।
ਅੱਜ ਐਤਵਾਰ ਹੈ, ਮੇਰੀ ਦੁਕਾਨ ਖੁੱਲੀ ਹੁੰਦੀ ਹੈ, ਇਹਨੇ ਇੱਥੇ ਹੀ ਆਣਾ।
ਹਾਂ, ਅੱਛਾ, ਤੁਸੀਂ ਐ ਕਰੋ, ਇਹਨੂੰ ਸਾਂਭੋ, ਮੈਂ ਪਿੱਛੇ ਜਾਣਾ।
ਹੂੰ। ਕੋਈ ਨਾ ਕੋਈ ਨਾ, ਮੈਂ ਦੇਖਦਾ ਇਹਨੂੰ।
ਡਾਕਟਰ ਸਾਹਿਬ, ਬ੍ਰੇਕਾਂ ਫੇਲ ਹੋਈਆਂ ਪਈਆਂ, ਕੋਈ ਖਾਕੀ ਗੋਲੀ ਦੇ ਦਿਓ ਤਾਂ ਕਿ ਬੰਨ ਲੱਗੇ।
ਹਾਂਜੀ। ਹੈਂ?
ਵਕੀਲ।
ਵਕੀਲ ਨਹੀਂ।